ਸੋ ਸਾਧ ਸੰਗਤ ਜੀ, ਅੱਜ ਦਾ ਇਹ ਦਿਨ ਸਿੱਖ ਕੌਮ ਖਾਲਸਾ ਪੰਥ ਵਾਸਤੇ ਇਤਿਹਾਸਕ ਦਿਨ ਦਿਹਾੜਾ ਹੈ। ਅੱਜ ਦੇ ਦਿਨ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ ਜੀ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੂੰ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਿਆਈ ਗੁਰਤਾ ਗੱਦੀ ਦੇ ਸੱਤਵੇਂ ਵਾਰਸ ਅਰਥਾਤ ਅੱਠਵੇਂ ਗੁਰਦੇਵ ਗੁਰਿਆਈ ਗੁਰਤਾ ਗੱਦੀ ਪੁਰ ਸਜਾਇਆ ਤੇ ਆਪ ਜੀ ਜੋਤੀ ਜੋਤ ਸਮਾਏ। ਭਾਵੇਂ ਕਿ ਸਾਡੇ ਧਰਮ ਦੇ ਪੁਰਾਣੇ ਤੋਂ ਪੁਰਾਣੇ ਗ੍ਰੰਥਾਂ ਵਿੱਚ ਇਹ ਦੋ ਦਿਨ ਦੱਸੇ ਹਨ, ਮਤਲਬ ਇੱਕ ਦਿਨ ਪਹਿਲਾਂ ਸਤਿਗੁਰੂ ਜੀ ਨੇ ਗੁਰਤਾ ਗੱਦੀ ਪਰ ਬਿਰਾਜਮਾਨ ਕੀਤਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੂੰ, ਤੇ ਇੱਕ ਦਿਨ ਬਾਅਦ ਆਪ ਜੀ ਜੋਤੀ ਜੋਤ ਸਮਾਏ ਹਨ। ਕਦੇ ਕਦੇ ਇਹ ਦੋਵੇਂ ਹੀ ਥਿੱਤਾਂ ਇੱਕੋ ਹੀ ਦਿਨ ਆ ਜਾਂਦੀਆਂ ਹਨ, ਤਾਂ ਕਰਕੇ ਇਹ ਗੁਰਪੁਰਬ ਜਿਹੜਾ ਇਹ ਇੱਕੋ ਦਿਨ ਸਾਂਝਾ ਸੇਮ ਡੇ ਆ ਜਾਂਦਾ ਹੈ। ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ ਜੀ ਨੇ ਸਾਡੇ ਉੱਪਰ ਬਹੁਤ ਵੱਡੇ ਪਰਉਪਕਾਰ ਕੀਤੇ ਖਾਲਸਾ ਜੀ। ਗਰੀਬ ਨਿਵਾਜ ਮਹਾਰਾਜ ਜੀ ਨੇ ਸਾਨੂੰ ਗੁਰਬਾਣੀ ਪੜ੍ਹਨ ਦਾ ਉਪਦੇਸ਼ ਦ੍ਰਿੜ ਕਰਾਇਆ। ਇਹਦੇ ਨਾਲ ਗੁਰਬਾਣੀ ਦਾ ਅਦਬੋ ਆਦਾਬ ਸਾਡੇ ਤਾਈਂ ਸਿਖਾਇਆ। ਇਤਨਾ ਸਿਖਾਇਆ ਕਿ ਇੱਕ ਵਾਰੀ ਆਪ ਜੀ ਆਰਾਮ ਫਰਮਾ ਰਹੇ ਸਨ, ਕੋਈ ਸਾਧ ਸੰਗਤ ਗੁਰਮੁਖ ਪ੍ਰੇਮੀਆਂ ਦਾ ਜੱਥਾ ਆਇਆ ਜੋ ਉੱਚੀ ਧੁਨ ਵਿੱਚ ਗੁਰਬਾਣੀ ਪੜ੍ਹਦੇ ਹੋਏ ਸੋ ਆ ਰਹੇ ਸਨ। ਜਿਵੇਂ ਅੱਜ ਕੱਲ੍ਹ ਵੀ ਇੱਥੇ ਤਖਤ ਸਾਹਿਬ ਤੇ ਵੀ ਸੰਗਤ ਆਉਂਦੀ, ਪਹਿਲਾਂ ਆਪਣੇ ਕਮਰਿਆਂ ਵਿੱਚ ਆਣ ਕੇ ਸਮਾਨ ਇਤਿਆਦਿਕ ਰੱਖ ਲੈਂਦੇ ਨੇ, ਇਸ਼ਨਾਨ ਪਾਣ ਕਰਕੇ ਤਿਆਰ ਬਰ ਤਿਆਰ ਹੋ ਕੇ ਸਾਰੀ ਸੰਗਤ ਅਰਦਾਸਾ ਸੋਧ ਕੇ ਸਰਾਵਾਂ ਦੇ ਵਿੱਚੋਂ ਕਿ ਗੁਰਦੁਆਰਾ ਬਾਲ ਲੀਲਾ ਸਾਹਿਬ ਮੈਣੀ ਸੰਗਤ ਤੋਂ ਜਥੇ ਬਣਾ ਕੇ ਸਾਧ ਸੰਗਤ ਇੱਥੇ ਆਣ ਕੇ ਚੌਂਕੀਆਂ ਦੇ ਸਮੇਤ ਦਰਬਾਰ ਵਿੱਚ ਹਾਜ਼ਰੀ ਭਰਦੀ ਵੇਖੀ ਦੀ ਹੈ ਸੋਝੀ ਵਾਲੇ ਗੁਰਮੁਖ। ਐਵੇਂ ਸੰਗਤ ਚੌਂਕੀਆਂ ਦੇ ਰੂਪ ਦੇ ਵਿੱਚ ਜੱਥਾ ਬਣਾ ਕੇ ਕੀਰਤਨ ਭਜਨ ਕਰਦਿਆਂ ਗੁਰਬਾਣੀ ਗਾਉਂਦਿਆਂ ਆ ਰਹੇ ਸਨ। ਸਤਿਗੁਰੂ ਜੀ ਸੁਖਾਸਣ ਵਿੱਚ ਸਨ ਤੇ ਗਰੀਬ ਨਿਵਾਜ ਮਹਾਰਾਜ ਜੀ ਦੇ ਸ਼ਰਵਣ ਸਰੋਤ ਵਿੱਚ ਜਦੋਂ ਕੀਰਤਨ ਦੀ ਮਤਲਬ ਗੁਰਬਾਣੀ ਦੀ ਆਵਾਜ਼ ਪਈ ਤਾਂ ਮੇਰੇ ਮਾਲਿਕ ਇੱਕਦਮ ਉੱਠੇ, ਇਤਨੀ ਜਲਦੀ ਨਾਲ ਉੱਠੇ ਕਿ ਮਹਾਰਾਜ ਜੀ ਦੇ ਚਰਨਾਂ ਦੇ ਉੱਪਰ ਸੋ ਆਂਚ ਆਈ, ਸੱਟ ਲੱਗ ਗਈ, ਸਤਿਕਾਰ ਕੀਤਾ ਬਾਣੀ ਦਾ। ਹਜ਼ੂਰੀਏ ਨੇ ਮਹਾਰਾਜ ਨੂੰ ਬੇਨਤੀ ਕੀਤੀ, ਨਾਲੇ ਚਰਨਾਂ ਦੀ ਸੇਵਾ ਕੀਤੀ, ਕਿਹਾ ਮਹਾਰਾਜ ਆ ਦੇਖੋ ਚੋਟ ਆਈ ਆ, ਸੱਟ ਆਈ ਆ, ਆਪ ਜੀ ਦੀ ਹੀ ਸਤਸੰਗਤ ਹੈ, ਆਪ ਜੀ ਦੀ ਹੀ ਬਾਣੀ ਹੈ ਮਹਾਰਾਜ, ਤੇ ਇੰਨੀ ਜਲਦੀ ਕਾਹਤੇ ਕਿ ਆਪ ਜੀ ਦੇ ਚਰਨਾਂ ਨੂੰ ਆਹ ਦੇਖੋ ਮਹਾਰਾਜ ਸੱਟ ਆਈ ਆ, ਸਾਡੇ ਤੋਂ ਇਹ ਜ਼ਖਮ ਨਹੀਂ ਵੇਖਿਆ ਜਾਂਦਾ। ਮਹਾਰਾਜ ਜੀ ਨੇ ਉਸ ਵੇਲੇ ਬਚਨ ਆਖਿਆ, ਭਾਈ ਇਹ ਬਾਣੀ ਧੁਰ ਕੀ ਹੈ, ਬਾਣੀ ਖਸਮ ਕੀ ਹੈ, ਸੱਚ ਕੀ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇਸ ਦਾ ਸਤਿਕਾਰ ਆ ਸਾਡੇ ਤੁਹਾਡੇ ਸਮੇਤ ਸਾਰਿਆਂ ਨੇ ਕਰਨਾ ਹੈ। ਜੇ ਅਸੀਂ ਸਤਿਕਾਰ ਨਹੀਂ ਕਰਾਂਗੇ ਫਿਰ ਕੌਣ ਕਰੇਗਾ? ਸਾਡੀ ਨਹੀਂ ਬਾਣੀ, ਇਹ ਤਾਂ ਧੁਰ ਕੀ ਹੈ। ਤੇ ਬਚਨ ਆਖੇ, ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪ੍ਰਿਆਸ ਭੈ ਸਾਗਰ ਤਰੈ, ਜਿਨ ਭੈ ਅਦਬ ਨਾ ਬਾਨੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਕਿ ਜੋ ਸਿੱਖ ਗੁਰਬਾਣੀ ਦਾ ਭੈ ਕਰਦਾ, ਡਰਦਾ, ਬਿਨ ਪ੍ਰਿਆਸ ਭੈ ਸਾਗਰ ਤਰੈ, ਉਹ ਬਿਨਾਂ ਪ੍ਰਿਆਸ ਯਤਨ ਤੋਂ ਕੋਈ ਬਹੁਤਾ ਜਪ ਤਪ ਨਾ ਵੀ ਕਰ ਸਕੇ, ਜੇ ਗੁਰਬਾਣੀ ਦਾ ਅਦਬ ਕਰਦਾ ਸਿੱਖ, ਉਹਦਾ ਨਿਸਤਾਰਾ ਹੋ ਜਾਏਗਾ। ਜੇ ਅਸੀਂ ਬਹੁਤ ਜਪ ਤਪ ਵੀ ਕਰਦੇ ਹਾਂ ਪਰ ਗੁਰਬਾਣੀ ਦਾ ਅਦਬ ਨਹੀਂ, ਸਤਿਕਾਰ ਨਹੀਂ, ਤਾਂ ਅਸੀਂ ਗੁਰੂ ਕੇ ਸਿੱਖ ਨਹੀਂ ਸਦਾ ਸਕਦੇ, ਖੁਸ਼ੀਆਂ ਵਾਲੇ ਸਿੱਖ। ਜਿਨ ਭੈ ਅਦਬ ਨਾ ਬਾਨੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਮੇਰੇ ਜ਼ਿਹਨ ਵਿੱਚ ਖਾਲਸਾ ਜੀ ਇਸ ਸਮੇਂ ਇੱਕ ਗੁਰਮੁਖ ਆ ਰਿਹਾ, ਜਿਸ ਨੂੰ ਮੈਂ ਇੱਕ ਅਰਸੇ ਤੋਂ ਜਾਣਦਾ ਕਿ ਬਚਪਨ ਤੋਂ ਜਾਣਦਾ ਸੀ। ਕਈ ਕਈ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਉਹ ਗੁਰਮੁਖ ਕਰਦਾ, ਕਈ ਕਈ ਪਾਠ ਦਸ ਤੋਂ ਵੱਧ ਵੀ ਕਰਦਾ ਹੋਏਗਾ ਬੜੀ ਤੇਜ਼ੀ ਨਾਲ। ਤੇ ਪਰਮੇਸ਼ਰ ਤੋਂ ਸਾਧ ਸੰਗਤ ਜੀ ਡਰਨ ਵਾਲੇ ਵੀ ਉਹ, ਭੈ ਭਾਵਨੀ ਵਾਲੇ, ਗੁਰਮੁਖਾਂ ਦਾ ਸਤਿਕਾਰ ਕਰਨ ਵਾਲੇ ਵੀ, ਪਰ ਪਤਾ ਨਹੀਂ ਉਹਨਾਂ ਨੂੰ ਕਿਸੇ ਨੇ ਸਿਖਾਇਆ ਨਹੀਂ ਜਾਂ ਕੀ, ਆਪਣੇ ਖੀਸੇ ਵਿੱਚ, ਆਪਣੀ ਜੇਬ ਵਿੱਚ ਉਹ ਸ੍ਰੀ ਸੁਖਮਨੀ ਸਾਹਿਬ ਜੀ ਦੀ ਪੋਥੀ ਸਾਹਿਬ ਅਰਥਾਤ ਗੁਟਕਾ ਸਾਹਿਬ ਰੱਖਿਆ ਕਰਦੇ ਸੀ। ਮੈਂ ਜਦੋਂ ਵੇਖਿਆ ਬਹੁਤ ਦੁੱਖ ਲੱਗਾ, ਭਾਰੀ ਦੁੱਖ ਲੱਗਾ, ਕਿਉਂਕਿ ਉਸੇ ਜੇਬ ਦੇ ਵਿੱਚ ਮੋਬਾਇਲ ਹੁੰਦਾ, ਮਾਇਆ ਹੁੰਦੀ, ਨੋਟ ਹੁੰਦੇ, ਕਰੰਸੀ। ਨੋਟਾਂ ਤੋਂ ਵੱਧ ਕੇ ਜਹਾਨ ਤੇ ਕੁਛ ਵੀ ਗੰਦਾ ਨਹੀਂ ਹੈਗਾ। ਆਹ ਕੱਲ੍ਹ ਦੀ ਗੱਲ ਹੈ, ਕਰੋਨਾ 'ਚ ਅਸੀਂ ਵੇਖਿਆ ਨਾ ਕਿ ਨੋਟ ਕਿੰਨੇ ਗੰਦੇ, ਕਿੰਨੇ ਕਿੰਨੇ ਜਰਮ ਲੱਗੇ, ਕਸਾਈਆਂ ਤੱਕ ਦੇ ਕੋਲੋਂ ਆਉਂਦੇ ਆ। ਬੇਨਤੀ ਕੀਤੀ ਕਿ ਆਪ ਜੀ ਖਜ਼ਾਨਾ ਬਣਾਓ, ਜੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਖਜ਼ਾਨੇ ਵਿੱਚ ਬਾਣੀ ਦੀ ਪੋਥੀ ਰੱਖੋ, ਤੇ ਉਸ ਖਜ਼ਾਨੇ ਦੇ ਵਿੱਚ ਗੁਰਬਾਣੀ ਦੀ ਪੋਥੀ ਤੋਂ ਇਲਾਵਾ ਕੁਛ ਨਹੀਂ ਰੱਖਿਆ ਜਾ ਸਕਦਾ। ਗੁਰਬਾਣੀ ਦਾ ਅਦਬ ਨਹੀਂ ਆਉਂਦਾ ਸਾਨੂੰ ਸਾਧ ਸੰਗਤ ਜੀ। ਗੁਰਬਾਣੀ ਪੜ੍ਹਨੀ ਤਾਂ ਸਾਨੂੰ ਸਿਖਾ ਦਿੱਤੀ ਹੈ ਸਾਡੇ ਵਡਕਿਆਂ ਨੇ, ਗੁਰਬਾਣੀ ਦਾ ਸਤਿਕਾਰ ਨਹੀਂ ਸਿਖਾਇਆ। ਗੁਰਬਾਣੀ ਦੀ ਪੋਥੀ ਹੱਥ ਵਿੱਚ ਲੈ ਕੇ ਨਾਲੇ ਅਸੀਂ ਜਾਪ ਕਰਦੇ ਹਾਂ, ਦੂਸਰੇ ਹੱਥ ਦੇ ਨਾਲ ਅਸੀਂ ਪੈਰਾਂ ਨੂੰ ਵੀ ਹੱਥ ਛੁਹਾਉਂਦੇ ਹਾਂ। ਇਹ ਸਾਡੀ ਆਦਤ ਬਣ ਗਈ ਹੈ। ਨੱਕ, ਚਿਹਰਾ, ਫੇਸ ਇਤਿਆਦਿਕ ਉਹਨੂੰ ਵੀ ਅਸੀਂ ਹੱਥ ਲਾਉਂਦੇ ਹਾਂ।
ਚਾਦਰਾਂ, ਦਰੀਆਂ, ਮੈਕ, ਦਰਵਾਜ਼ਾ, ਇਹ ਵੀ ਹੱਥ ਜਿਹੜੇ ਨੇ ਮਹਾਰਾਜ ਦੀ ਬਾਣੀ ਨੂੰ ਨਹੀਂ ਲਾ ਜਾ ਸਕਦੇ। ਸਤਿਗੁਰਾਂ ਦੀ ਬਾਣੀ ਨੂੰ ਸਤਿਗੁਰਾਂ ਦੀ ਬਾਣੀ ਵਾਲੇ ਹੀ ਹੱਥ ਲਾਏ ਜਾ ਸਕਦੇ। ਹੱਥ ਸੁੱਚੇ ਕਰਕੇ ਮਹਾਰਾਜ ਨੂੰ ਨਮਸਕਾਰ ਕਰਨੀ, ਗੁਰਮੁਖੀ ਬਾਣਾ ਹਜ਼ੂਰੀਏ ਦੇ ਸਮੇਤ, ਕੱਪੜੇ ਦੇ ਸਮੇਤ, ਤਾਂ ਕਿ ਪਾਏਦਾਨ, ਗਲੀਚਾ ਕੇ ਮੈੜ ਕੇ ਚੱਦਰ, ਇਹ ਚੱਦਰ ਵਾਲੇ ਹੱਥ ਵੀ ਬਾਣੀ ਨੂੰ ਨਾ ਲੱਗਣ, ਕਿਉਂਕਿ ਇਸ ਗਲੀਚੇ ਤੇ ਸੰਗਤ ਦੇ ਚਰਨਾਂ ਦੀ ਧੂੜ ਪਈ ਆ। ਬਹੁਤ ਵੱਡਿਆਂ ਭਾਗਾਂ ਵਾਲਾ ਇਹ ਗਲੀਚਾ, ਇਹ ਮੈੜ, ਇਹ ਪਾਏਦਾਨ। ਜਿਹੜੇ ਮੁੱਖ ਮਸਤਕ ਇਸ ਗਲੀਚੇ ਤੇ ਲੱਗਣ, ਉਹ ਵੀ ਕਿੰਨੇ ਵੱਡਿਆਂ ਭਾਗਾਂ ਵਾਲੇ। ਮੁਖ ਸੱਚੇ ਸੱਚ ਦਾੜੀਆਂ ਮਹਾਰਾਜ ਨੇ ਆਖਿਆ। ਸੰਗਤ ਦੀ ਧੂੜ ਸਾਡੇ ਮੁੱਖ ਮਸਤਕ ਤੇ ਲੱਗੇ ਮੁਬਾਰਕ ਹੈ, ਪਰ ਸੰਗਤ ਦੀ ਧੂੜ ਵਾਲੇ ਹੱਥ ਮਹਾਰਾਜ ਦੀ ਬਾਣੀ ਦੀਆਂ ਪੋਥੀਆਂ ਨੂੰ ਲੱਗਣ, ਇਹ ਮੁਬਾਰਕ ਨਹੀਂ ਹੈ। ਗੁਰਬਾਣੀ ਪੜ੍ਹਨ ਵੇਲੇ ਅਤੀ ਦੀ ਸਿਖਰ ਦੀ ਸੁੱਚਮਤਾ ਮਰਜ਼ਾਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਇਹ ਪਰਉਪਕਾਰ ਕੀਤਾ। ਅੱਗੇ ਹੋਰ ਸੁਣੋ, ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਬਵੰਜਾ ਬਾਗ ਲਗਵਾਏ, ਹਰ ਤਰ੍ਹਾਂ ਦਾ ਫਲ ਅਤੇ ਫੁੱਲਦਾਰ ਬੂਟਾ ਲਗਾਇਆ। ਬਵੰਜਾ ਬਾਗ, ਬਗੀਚੀਆਂ ਲਗਾਈਆਂ। ਕਿਤਨੇ ਗੁਰਦੁਆਰੇ ਹਨ ਜਿਹੜੇ ਬਾਗਾਂ ਦੇ ਨਾਮ ਤੇ ਨੇ। ਇੱਥੇ ਗੁਰੂ ਕਾ ਬਾਗ, ਸਾਸਾਰਾਮ, ਫਿਰ ਬਨਾਰਸ ਕਾਂਸ਼ੀ ਵਿੱਚ ਗੁਰੂ ਕਾ ਬਾਗ, ਅਨੰਦਪੁਰ ਸਾਹਿਬ ਸ਼ਹੀਦ ਬਾਗ, ਮਾਝੇ 'ਚ ਗੁਰੂ ਕਾ ਬਾਗ, ਗੁਰੂ ਕੀ ਬੇਰ, ਬੇਰ ਸਾਹਿਬ, ਗਰਨਾ ਸਾਹਿਬ, ਟਾਹਲੀ ਸਾਹਿਬ, ਟਾਹਲਾ ਸਾਹਿਬ, ਰੁੱਖਾਂ ਬ੍ਰਿਛਾਂ ਦੇ ਨਾਮ ਤੇ ਗੁਰਦੁਆਰੇ। ਅਸੀਂ ਵੀ ਪ੍ਰੇਰਨਾ ਲਈਏ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦਾ ਦਿਹਾੜਾ ਸਿੱਖ ਕੌਮ ਖਾਲਸਾ ਪੰਥ ਵੱਲੋਂ ਸਿੱਖ ਵਾਤਾਵਰਨ ਦਿਵਸ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਸਤਿਗੁਰਾਂ ਨੇ ਬਵੰਜਾ ਬਾਗ ਲਗਾਏ ਸਨ, ਸਾਡੇ ਤਾਈਂ ਵੀ ਪ੍ਰੇਰਿਆ ਸੀ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਹਿੰਦੁਸਤਾਨ ਦਾ ਪਹਿਲਾ ਚਿੜੀਆ ਘਰ ਬਣਾਇਆ ਸੀ। ਆਪ ਜੀ ਸ਼ਿਕਾਰ ਖੇਡਣ ਵਾਸਤੇ ਜਾਂਦੇ, ਬਾਈ ਸੌ ਘੋੜ ਸਵਾਰ ਸੀ ਆਪ ਜੀ ਦੇ ਨਾਲ, ਪਰ ਸ਼ਿਕਾਰ ਨੂੰ ਜੀਵਤ ਜਿੰਦਾ ਫੜ ਕੇ ਥਕਾ ਕੇ ਉਹਨੂੰ ਫੜ ਲੈਣਾ ਤੇ ਫਿਰ ਉਹਦੀ ਸਾਂਭ ਸੰਭਾਲ ਕਰਨੀ। ਕੋਈ ਸ਼ਿਕਾਰ ਜ਼ਖਮੀ ਹੋ ਜਾਂਦਾ ਤਾਂ ਸਤਿਗੁਰੂ ਆਪ ਹੱਥਾਂ ਦੇ ਨਾਲ ਉਹਦੀ ਖਿਦਮਤ ਕਰਿਆ ਕਰਦੇ, ਉਹਦਾ ਇਲਾਜ ਕਰਿਆ ਕਰਦੇ ਸਨ। ਸ਼ਿਕਾਰ ਕਰਨਾ ਮੁਹਾਰਤ ਦੀ ਗੱਲ ਹੈ, ਪਰ ਸ਼ਿਕਾਰ ਨੂੰ ਥਕਾ ਕੇ ਫੜ ਲੈਣਾ ਇਹ ਤਾਂ ਸਿਰੇ ਦੀ ਗੱਲ ਹੋਈ ਨਾ। ਚਿੜੀਆ ਘਰ ਬਣਾਏ ਆਪ ਜੀ ਨੇ। ਆਪ ਜੀ ਦੀ ਅੰਮ੍ਰਿਤ ਕਥਾ ਵਿੱਚ ਇਹ ਵੀ ਆਉਂਦਾ ਕਿ ਕੋਈ ਸਿੱਖ ਸੇਵਕ ਜੇ ਕਿਤੇ ਜਾਨਵਰ ਨੂੰ ਮਾਰ ਵੀ ਦਿੰਦਾ, ਗੁਲੇਲੇ ਤੇ ਆਦਿਕ ਦੇ ਨਾਲ ਵੀ ਦੁੱਖ ਦਿੰਦਾ, ਤੇ ਮਹਾਰਾਜ ਉਹਦੇ ਤਾਈਂ ਵੀ ਵੀਰ ਰਸ ਵਾਲਾ ਕਰੜਾ ਬਚਨ ਆਖਿਆ ਕਰਦੇ।
ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਗਰੀਬ ਨਿਵਾਜ ਸੱਚੀ ਸਰਕਾਰ ਨੇ, ਅਨਾਥ ਨਾਥ ਸਤਿਗੁਰਾਂ ਨੇ, ਖਿਨ ਮੈਂ ਨੀਚ ਕੀਟ ਕੋ ਰਾਜ ਸਤਿਗੁਰਾਂ ਨੇ, ਪਾਰ ਬ੍ਰਹਮ ਗਰੀਬ ਨਿਵਾਜ ਸਤਿਗੁਰਾਂ ਨੇ। ਸਾਧ ਸੰਗਤ ਜੀ, ਜਿਹੜੇ ਆਣ ਕੇ ਢਿੱਡ ਵਜਾਉਂਦੇ ਸੀ ਨਾ ਫੂਲਕਿਆਂ ਦੀ ਵੰਸ਼ ਵਿੱਚੋਂ, ਗਰੀਬ ਨਿਵਾਜ ਮਹਾਰਾਜ ਜੀ ਨੇ ਉਹ ਰਾਜੇ ਕੀਤੇ, ਉਹ ਬਾਦਸ਼ਾਹ ਕੀਤੇ। ਕਿਹਾ ਤੁਹਾਡੇ ਘੋੜੇ ਜਮਨਾ ਦਾ ਪਾਣੀ ਪੀਣਗੇ। ਢਿੱਡ ਵਜਾਉਂਦੇ ਸੀ ਨਾ ਆਣ ਕੇ ਕਾਲੇ ਕੇ, ਤੇ ਉਹ ਸਾਧ ਸੰਗਤ ਜੀ ਮਹਾਰਾਜੇ ਸਦਾਏ। ਅੱਜ ਵੀ ਲੋਕ ਉਹਨਾਂ ਨੂੰ ਮਹਾਰਾਜੇ ਕਹਿੰਦੇ ਨੇ। ਉਹ ਪੰਥ ਦੇ ਨਾਲ ਖੜੇ ਕਿ ਨਹੀਂ ਖੜੇ, ਉਹ ਬਾਅਦ ਦੀ ਗੱਲ ਆ, ਉਹ ਉਹਨਾਂ ਦਾ ਧਰਮ ਤੇ ਉਹਨਾਂ ਦਾ ਕਰਤੱਵ ਸੀ। ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ ਜੀ ਨੇ ਖਾਲਸਾ ਜੀ ਯਤੀਮ ਖਾਨੇ ਬਣਾਏ। ਜਿਹੜੇ ਕੋਈ ਯਤੀਮ ਅਸਹਾਏ ਬੱਚੇ ਅਤੇ ਬੱਚੀਆਂ ਸਨ, ਜਿਨ੍ਹਾਂ ਦੇ ਮਾਈ ਬਾਪ ਗੁਜ਼ਰ ਗਏ ਸਨ ਕਿ ਮਾਈ ਬਾਪ ਨੇ ਸੰਭਾਲਿਆ ਨਹੀਂ, ਮਹਾਰਾਜ ਜੀ ਨੇ ਆਪਣੇ ਚਰਨਾਂ ਵਿੱਚ ਉਹਨਾਂ ਯਤੀਮ ਬੱਚਿਆਂ ਨੂੰ ਥਾਂ ਦਿੱਤੀ। ਬਹੁਤ ਸਾਰੇ ਯਤੀਮ ਬੱਚੇ ਮਹਾਰਾਜ ਜੀ ਨੇ ਪਾਲੇ ਸਨ, ਯਤੀਮ ਖਾਨਾ ਬਣਾਇਆ ਸੀ। ਸਾਡੇ ਲਈ ਵੀ ਪ੍ਰੇਰਨਾ ਹੈ। ਸਾਰੇ ਬੱਚੇ ਯਤੀਮ ਹੋਣ ਐਸਾ ਨਹੀਂ ਹੁੰਦਾ, ਪਰ ਸਾਡੇ ਮੁਕਾਬਲੇ ਕਈ ਬੱਚੇ ਯਤੀਮ ਹੁੰਦੇ ਨੇ ਕਿ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਨਹੀਂ ਹੁੰਦਾ, ਸਾਂਭ ਸੰਭਾਲ ਦਾ, ਵਿਆਹ ਆਨੰਦ ਕਾਰਜ ਦਾ, ਕਾਰੋਬਾਰ ਦਾ ਇੰਤਜ਼ਾਮ ਨਹੀਂ ਹੁੰਦਾ। ਅਮੀਰਾਂ ਦੇ ਮੁਕਾਬਲੇ ਉਹ ਯਤੀਮ ਹੀ ਨੇ। ਉਹਨਾਂ ਦੀ ਸਾਂਭ ਸੰਭਾਲ ਦੀ ਸਾਨੂੰ ਸਾਧ ਸੰਗਤ ਜੀ ਮਹਾਰਾਜ ਦੀ ਸਿੱਖਿਆ ਹੈ, ਮਹਾਰਾਜ ਜੀ ਦੀ ਸਾਡੇ ਤਾਈਂ ਇਹ ਹਦਾਇਤ ਆ। ਪੰਥ ਨੂੰ ਸੰਭਾਲੀਏ, ਪੰਥ ਦੇ ਬੱਚਿਆਂ ਨੂੰ ਸੰਭਾਲੀਏ, ਪੰਥ ਦੀਆਂ ਧੀਆਂ ਨੂੰ ਸੰਭਾਲੀਏ। ਅਗਰ ਸਿੰਘ ਰਾਜਾ ਹੋਵੇ ਕੋਈ, ਨਿਰਧਨ ਸਿੰਘਨ ਪਾਲੇ ਸੋਈ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ। ਉਹ ਯਤੀਮ ਬੱਚੇ ਆਪ ਜੀ ਨੇ ਪਾਲੇ। ਇੱਕ ਬੀਬੀ ਸੀ, ਉਹਦਾ ਨਾਮ ਪੰਜਾਬ ਕੌਰ ਸੀ। ਉਹ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦੀ ਰੋਜ਼ ਦੀ ਡਾਇਰੀ ਲਿਖਿਆ ਕਰਦੀ ਸੀ। ਯਤੀਮ ਬੱਚੀ ਮਹਾਰਾਜ ਨੇ ਪਾਲੀ, ਬੇਅੰਤ ਯਤੀਮ ਬੱਚੇ ਪਾਲੇ। ਹੋਰ ਅੱਗੇ ਆਓ ਤਾਂ ਗਰੀਬ ਨਿਵਾਜ ਮਹਾਰਾਜ ਜੀ ਨੇ ਦਵਾਖਾਨੇ ਖੋਲ੍ਹੇ ਤੇ ਸ਼ਿਫਾਖਾਨੇ ਖੋਲ੍ਹੇ। ਦਵਾਖਾਨਾ ਤੇ ਸ਼ਿਫਾਖਾਨਾ ਵਿੱਚ ਫਰਕ ਆ। ਦਵਾਖਾਨਾ ਜਿੱਥੇ ਸਿਰਫ ਦਵਾਈਆਂ ਮਿਲਦੀਆਂ ਨੇ, ਮੈਡੀਕਲ ਸਟੋਰ ਕਹਿ ਲਓ, ਤੇ ਸ਼ਿਫਾ ਮਤਲਬ ਇਲਾਜ, ਕਲੀਨਿਕ ਕਹਿ ਲਓ ਅੱਜ ਕੱਲ੍ਹ ਦੀ ਭਾਸ਼ਾ ਵਿੱਚ। ਸਤਿਗੁਰਾਂ ਦੀ ਹਜ਼ੂਰੀ ਵਿੱਚ ਉਹਨਾਂ ਦ- ਬਿਮਾਰੀਆਂ ਦਾ ਵੀ ਸਾਧ ਸੰਗਤ ਜੀ ਦਵਾ ਦਾਰੂ ਦਰਮਲ ਇਲਾਜ ਹੁੰਦਾ ਸੀ, ਜਿਹੜੀਆਂ ਬਿਮਾਰੀਆਂ ਲਾ ਇਲਾਜ ਸਨ। ਉਹ ਸਮੇਂ ਘਟਨਾ ਘਟੀ ਸੀ, ਔਰੰਗਜ਼ੇਬ ਮਹਾਮਲੇਸ਼ ਦੁਸ਼ਟ ਹਤਿਆਰੇ ਨੀਚ ਤੁਰਕੜੇ ਨੇ ਆਪਣੇ ਸਕੇ ਬਿਰਾਦਰ ਸਾਧ ਸੰਗਤ ਜੀ ਦਾਰਾ ਸ਼ਿਕੋਹ ਦੇ ਤਾਈਂ ਪਲਾਓ ਦੇ ਵਿੱਚ, ਮਤਲਬ ਚਾਵਲ ਦੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਪਾ ਕੇ ਦੇ ਦਿੱਤਾ ਸੀ। ਕੋਈ ਵੀ ਵਾਲ ਕੇਸ ਗਲਦਾ ਨਹੀਂ ਛੇਤੀ ਕਿਤਿਆਂ। ਮਨੁੱਖੀ ਸਰੀਰ ਦਾ ਵਾਲ ਜਿਹੜਾ, ਕੇਸ ਜਿਹੜਾ ਹੈ ਨਾ, ਉਹ ਵੀ ਨਹੀਂ ਛੇਤੀ ਕਿਤਿਆਂ ਗਲਦਾ। ਜੇ ਕਿਧਰੇ ਪੇਟ ਵਿੱਚ ਚਲਾ ਜਾਏ ਬੇਧਿਆਨੇ, ਵੈਸੇ ਵਾਲ ਪੇਟ ਵਿੱਚ ਕਦੇ ਨਹੀਂ ਜਾਂਦਾ, ਭਾਵੇਂ ਸੂਖਮ ਤੋਂ ਸੂਖਮ ਪਦਾਰਥ ਖਾਂਦੇ ਜਾਂ ਪੀਂਦੇ ਵੀ ਕਿਉਂ ਨਾ ਹੋਈਏ, ਤਾਂ ਵੀ ਵਾਲ ਨਹੀਂ ਜਾਂਦਾ। ਸਾਡੇ ਸਰੀਰ ਦੀ ਬਣਤਰ ਬਣਾਵਟ ਮਹਾਰਾਜ ਨੇ ਐਸੇ ਬਣਾਈ, ਕਿਉਂਕਿ ਪੇਟ ਦੇ ਅੰਦਰ ਵਾਲ ਜਾਣਾ ਇਹ ਨਿਹਾਇਤ ਖਤਰਨਾਕ ਹੁੰਦਾ। ਪਰ ਜੇ ਚਲਾ ਵੀ ਜਾਵੇ, ਜਾਂ ਕਈਆਂ ਨੂੰ ਵਾਲ ਖਾਣ ਦੀ ਆਦਤ ਹੁੰਦੀ, ਤਾਂ ਮਨੁੱਖੀ ਸਰੀਰ ਦਾ ਵਾਲ ਜਿਹੜਾ ਉਹ ਵੀ ਪੇਟ ਵਿੱਚ ਨਹੀਂ ਗਲਦਾ, ਸਿਵਾਏ ਜਾਮਣੂ ਨਾਮੇ ਫਲ ਤੋਂ। ਆ ਜਿਹੜਾ ਬਰਸਾਤੀ ਮੌਸਮ ਦਾ ਫਲ ਹੈ ਨਾ ਜਾਮਣੂ, ਬਰਸਾਤਾਂ 'ਚ ਹੁੰਦਾ, ਇਹੋ ਜਾਮਣੂ ਹੈ ਜਿਹੜਾ ਸਾਡੇ ਸਰੀਰ ਵਿੱਚ ਗਏ ਹੋਏ ਜਿਹੜੇ ਵਾਲ ਨੇ, ਕੇਸ ਨੇ, ਉਹਨਾਂ ਨੂੰ ਗਾਲਦਾ, ਵਰਨਾ ਕੋਈ ਦਵਾਈ ਦਾਰੂ ਦਰਮਲ ਨਹੀਂ ਹੈਗਾ। ਖਾਸ ਕਰਕੇ ਜਿਹੜੇ ਸਰਦਾਰ ਨੇ, ਗੁਰੂ ਮਹਾਰਾਜ ਦੇ ਸਿੱਖ, ਮਸ਼ਹਿਰੇ ਦਾੜ੍ਹਿਆਂ ਵਾਲੇ, ਉਹਨਾਂ ਨੂੰ ਦੋ ਚਾਰ ਕਿਲੋ ਜਾਮਣੂ ਖਾਣੇ ਚਾਹੀਦੇ ਹਨ। ਪਰ ਸ਼ੇਰ ਦੀ ਮੁੱਛ ਦਾ ਵਾਲ ਤਾਂ ਕਦੇ ਵੀ ਨਹੀਂ ਗਲਦਾ ਹੈ, ਉਹ ਸਰੀਰ ਨੂੰ ਗਾਲਦਾ ਹੈ ਖੁਦ ਗਲਣ ਦੀ ਬਜਾਏ। ਖਾਸ ਕਿਸਮ ਦਾ ਹਰੜ, ਲੌਂਗ ਅਤੇ ਗੱਜ ਮੋਤੀ ਇਹਨੂੰ ਚਾਹੀਦਾ ਸੀ ਸ਼ਾਹਜਹਾਨ ਨੂੰ, ਕਿਉਂਕਿ ਸ਼ਾਹਜਹਾਨ ਆਪਣੇ ਪੁੱਤਰ ਦਾਰਾ ਸ਼ਿਕੋਹ ਨੂੰ ਬਹੁਤੀ ਤੇ ਮੁਹੱਬਤ ਕਰਦਾ ਸੀ, ਉਹਨੂੰ ਇਹ ਬਾਦਸ਼ਾਹ ਬਣਾਇਆ ਚਾਹੁੰਦਾ ਸੀ। ਔਰੰਗਜ਼ੇਬ ਜਿਹੜਾ ਸੀਗਾ ਉਹ ਬਹੁਤ ਘਟੀਆ ਸੀ ਤੇ ਸ਼ਾਹਜਹਾਨ ਇਸ ਗੱਲ ਨੂੰ ਜਾਣਦਾ ਸੀ। ਸ਼ਾਹਜਹਾਨ ਦੀ ਇੱਕ ਵੀ ਹਦਾਇਤ ਦੀ ਪਾਸਦਾਰੀ ਔਰੰਗਜ਼ੇਬ ਨੇ ਨਹੀਂ ਰੱਖੀ ਸੀ। ਇਹਨੂੰ ਪਤਾ ਲੱਗਿਆ ਕਿ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਵੱਡਾ ਭਾਰੀ ਦਵਾਖਾਨਾ ਤੇ ਸ਼ਿਫਾਖਾਨਾ। ਇੱਕ ਸਿੱਖ ਸੀ ਜੋ ਉਹਦੀ ਕਚਹਿਰੀ ਵਿੱਚ ਨੌਕਰੀ ਕਰਦਾ ਸੀ, ਉਹਨੇ ਦਰਸਾਇਆ ਸੀ। ਮਹਾਰਾਜ ਗਰੀਬ ਨਵਾਜ਼ ਜੀ ਦੇ ਚਰਨੀਂ ਢਹਿ ਪਿਆ ਤੇ ਬੇਨਤੀ ਕੀਤੀ, ਮਹਾਰਾਜ ਮੇਰੇ ਪੁੱਤ ਨੂੰ ਬਚਾ ਲਓ, ਮੇਰਾ ਪੁੱਤ ਨਹੀਂ ਬਚ ਸਕਦਾ। ਇਹਨੇ ਇਸ ਤੋਂ ਪਹਿਲਾਂ ਬੜੇ ਯਤਨ ਕਰ ਲਏ ਸਨ। ਹਿੰਦੁਸਤਾਨ ਦੇ ਵਪਾਰੀ ਜੋ ਪਹਾੜੀ ਇਲਾਕਿਆਂ ਵਿੱਚ, ਮੈਦਾਨੀ ਇਲਾਕਿਆਂ ਵਿੱਚ, ਇੱਥੋਂ ਤੱਕ ਕਿ ਸਮੁੰਦਰੀ ਟਾਪੂਆਂ ਦੇ ਵਿੱਚ ਜਹਾਜ਼ਾਂ ਦੇ ਰਾਹੀਂ ਵਪਾਰ ਕਰਦੇ ਸੀ ਨਾ, ਉਹਨਾਂ ਨੂੰ ਵੀ ਇਹਨੇ ਹੁਕਮ ਜਾਰੀ ਕੀਤਾ ਸੀ ਕਿ ਜੇ ਕਿਧਰੇ ਵੀ ਗੱਜ ਮੋਤੀ, ਖਾਸ ਕਿਸਮ ਦਾ ਲੌਂਗ ਅਤੇ ਹਰੜ ਮਿਲੇ ਤੇ ਮੂੰਹ ਮੰਗਿਆ ਮੁੱਲ ਦੇ ਕੇ ਪ੍ਰਾਪਤ ਕਰ ਲਿਓ, ਰਸੀਦ ਕਟਾ ਲਿਓ, ਮੈਂ ਤੁਹਾਨੂੰ ਦਮੜਾ ਦੇਵਾਂਗਾ। ਪਰ ਨਹੀਂ ਸੀ ਮਿਲਿਆ। ਮਹਾਰਾਜ ਜੀ ਦੀ ਹਜ਼ੂਰੀ ਹਾਜ਼ਰੀ ਵਿੱਚੋਂ ਸਾਧ ਸੰਗਤ ਜੀ ਦਾਰਾ ਸ਼ਿਕੋਹ ਰਾਜੀ ਹੋਇਆ, ਤੰਦਰੁਸਤ ਹੋਇਆ। ਮਤਲਬ ਐਸੇ ਸ਼ਿਫਾਖਾਨੇ ਅਤੇ ਐਸੇ ਦਵਾਖਾਨੇ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਬਣਾਏ। ਬਾਈ ਸੌ ਘੋੜਾ ਸਵਾਰ ਰੱਖਿਆ, ਪਰ ਇੱਕ ਵੀ ਯੁੱਧ ਨਾ ਮਚਾਇਆ।
ਗਰੀਬ ਨਿਵਾਜ ਮਹਾਰਾਜ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ, ਯੁੱਧ ਨਹੀਂ ਮਚਾਉਣਾ। ਸਤਿਗੁਰੂ ਜੇ ਕੋਈ ਚੜ੍ਹ ਆਵੇ, ਮਹਾਰਾਜ ਕਹਿੰਦੇ ਜੇ ਕੋਈ ਚੜ੍ਹ ਕੇ ਆਵੇਗਾ, ਬਾਹੁੜ ਗ੍ਰਹਿ ਨਾ ਮੰਝਾਰ, ਘਰੇ ਨਹੀਂ ਵਾਪਸ ਜਾਵੇਗਾ, ਜਿੰਦਾ ਨਹੀਂ ਵਾਪਸ ਜਾਏਗਾ, ਤੁਸੀਂ ਬਿਲਕੁਲ ਫਿਕਰ ਨਹੀਂ ਕਰਨੀ, ਤੁਹਾਨੂੰ ਯੁੱਧ ਮਚਾਉਣ ਦੀ ਜ਼ਰੂਰਤ ਨਹੀਂ ਪਏਗੀ, ਪਰ ਤਿਆਰ ਬਰ ਤਿਆਰ ਰਹਿਣਾ। ਬਾਈ ਸੌ ਘੋੜ ਸਵਾਰ ਮਹਾਰਾਜ ਜੀ ਦੇ ਕੋਲ ਹਰ ਵਕਤ ਤਿਆਰ ਬਰ ਤਿਆਰ ਰਹਿੰਦਾ। ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਯਾਤਰਾਵਾਂ ਵੀ ਕੀਤੀਆਂ, ਸੁੱਕੀਆਂ ਵੇਲਾਂ ਹਰੀਆਂ ਕੀਤੀਆਂ। ਅੱਜ ਵੀ ਹਰੀਆਂ ਵੇਲਾਂ ਗੁਰ ਅਸਥਾਨ ਦੁਆਬੇ ਦੇ ਵਿੱਚ, ਹੋਰ ਮਹਾਰਾਜ ਜੀ ਦੇ ਬੇਅੰਤ ਅਸਥਾਨ ਉੱਥੇ ਬਿਰਾਜਮਾਨ ਹਨ। ਜਿਹੜੀਆਂ ਚੌਂਕੀਆਂ ਨਿਕਲਦੀਆਂ ਹਨ ਪੰਥ ਵਿੱਚ, ਨਗਰ ਕੀਰਤਨ ਕਹਿ ਲਓ, ਪ੍ਰਭਾਤ ਫੇਰੀਆਂ, ਇਹ ਧੰਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ੀ। ਨਗਰਾਂ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਵਿਚਰ ਵਿਚਰ ਕੇ ਜਾਗਰਤੀ ਯਾਤਰਾਵਾਂ ਕੱਢੀਆਂ ਕਿ ਪੰਥ ਵਿੱਚ ਜਾਗਰਤੀ ਆਵੇ, ਆਪਣੇ ਰਾਜ ਭਾਗ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਸਿਧਾਂਤ ਨੂੰ ਲੈ ਕੇ, ਸਿੱਖ ਕੌਮ ਦੀ ਅਧਿਆਤਮਿਕਤਾ ਅਤੇ ਰਾਜ ਸੱਤਾ ਨੂੰ ਲੈ ਕੇ, ਤਾਂ ਕਿ ਸਿੱਖ ਸਾਮਰਾਜ ਆਉਣ ਵਾਲੇ ਸਮੇਂ ਵਿੱਚ ਕਾਇਮ ਦਾਇਮ ਹੋ ਸਕੇ। ਬੇਅੰਤ ਭਾਰੀ ਚੋਜ ਅਤੇ ਕੌਤਕ ਕੀਤੇ। ਇੱਕ ਸਮੇਂ ਇੱਕ ਸਿੱਖ ਸੇਵਕ ਨੇ ਪੁੱਛਿਆ, ਸਤਿਗੁਰੂ ਆਪ ਜੀ ਦੇ ਦੋ ਸਾਹਿਬਜ਼ਾਦੇ ਦੋ ਫਰਜ਼ੰਦ ਹਨ, ਦੋਨੋਂ ਹੀ ਪਿਆਰੇ ਹਨ, ਆਉਣ ਵਾਲੇ ਸਮੇਂ ਵਿੱਚ ਕੌਣ ਗੁਰਿਆਈ ਗੁਰਤਾ ਗੱਦੀ ਨੂੰ ਪ੍ਰਾਪਤ ਹੋਵੇਗਾ? ਗਰੀਬ ਨਿਵਾਜ ਮਹਾਰਾਜ ਜੀ ਨੇ ਆਖਿਆ, ਭਾਈ ਇਹ ਬਚਨ ਪੁੱਛਣ ਦਾ ਕਿਸੇ ਨੂੰ ਹੱਕ ਨਹੀਂ ਹੈ, ਇਹ ਨਿਰੰਕਾਰੀ ਖੇਡ ਹੈ। ਸਤਿਗੁਰੂ ਮੈਂ ਵਿਦੇਸ਼ੀ ਹਾਂ, ਪਤਾ ਨਹੀਂ ਦੁਬਾਰਾ ਕਦੋਂ ਆਵਾਂਗਾ, ਮੇਰੇ ਮਨ ਦਾ ਸ਼ੰਕਾ ਨਿਵਰਤ ਕਰ ਦਿਓ, ਕਿਰਪਾ ਕਰੋ, ਕਿਰਪਾ ਦੇ ਘਰ ਹੋ ਆਪ ਜੀ, ਕਿਰਪਾਲੂ ਹੋ। ਮਹਾਰਾਜ ਨੇ ਕਿਹਾ ਠੀਕ ਹੈ, ਬਚਨ ਗੁਪਤ ਰੱਖਣਾ ਜਦੋਂ ਤੱਕ ਵਰਤਾਰਾ ਨਾ ਵਰਤੇ, ਵਰਤਾਰਾ ਵਰਤੇ ਬਾਅਦ ਜ਼ਰੂਰ ਦੱਸਣਾ ਸੰਗਤ ਨੂੰ, ਪਰਖ ਵੀ ਹੋ ਜਾਵੇਗੀ। ਮਹਾਰਾਜ ਜੀ ਨੇ ਆਖਿਆ ਦੋ ਸੂਈਆਂ ਕੰਧੂਈਆਂ ਲੈ ਜਾਓ ਤੇ ਸਾਡੇ ਦੋਨੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਸਾਹਿਬ ਤੇ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਬਾਣੀ ਦਾ ਪਾਠ ਕਰ ਰਹੇ ਨੇ, ਨਿਤਨੇਮ ਕਰ ਰਹੇ ਨੇ, ਤੇ ਜਾਓ ਜਾ ਕੇ ਜਿਸ ਪੀੜ੍ਹੇ ਦੇ ਉੱਪਰ, ਪੰਘੂੜੇ ਦੇ ਉੱਪਰ ਪੋਥੀ ਬਿਰਾਜਮਾਨ ਕਰਕੇ ਗੁਰਬਾਣੀ ਪੜ੍ਹ ਰਹੇ ਨੇ, ਉਹਦੇ ਵਿੱਚ ਖਬੋਵੋ ਝੰਬੋਵੋ, ਝੰਬੋਈ ਜਾ ਕੇ ਖਬੋਈ ਜਾ ਕੇ ਟੱਚ ਕੀਤੀ। ਬਾਬਾ ਰਾਮ ਰਾਏ ਜੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਸਨ। ਅਨਕ ਯਤਨ ਕਰ ਆਤਮ ਨਹੀਂ ਦਰਵੈ, ਹਰ ਦਰਗਹਿ ਕਹੋ ਕੈਸੇ ਗਵੈ। ਬਿਲਕੁਲ ਨਾ ਖੁਬੀ ਨਾ ਚੁਭੀ। ਤੇ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਾਲਾ ਪ੍ਰੀਤਮ ਸਤਿਗੁਰੂ ਬਾਲ ਅਵਸਥਾ ਦੇ ਵਿੱਚ ਗੁਰਬਾਣੀ ਪੜ੍ਹ ਰਹੇ ਸਨ। ਆਤਮਾ ਦਰਵੈ ਰਹਿ ਲਿਵ ਲਾਏ, ਧਨਾਸਰੀ ਰਾਗ ਦਾ ਸ਼ਬਦ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ, ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ ਫਿਰ ਕਾਲ ਨਾ ਖਾਏ। ਨਦਰ ਕਰੇ ਤਾਂ ਸਿਮਰਿਆ ਜਾਏ, ਜਿਵੇਂ ਮਹਾਰਾਜ ਨੇ ਬਚਨ ਆਖੇ ਸੀ, ਕਿਉ ਸਿਵਰੀ ਸਿਵਰਿਆ ਨਹੀਂ ਜਾਏ, ਆਤਮਾ ਦਰਵੈ ਰਹਿ ਲਿਵ ਲਾਏ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ।
ਜਿਸ ਵੇਲੇ ਉਹ ਸੂਈ, ਉਹ ਕੰਧੂਈ ਖੁੱਭ ਗਈ, ਦਰਵੀਭੂਤ ਹੋ ਗਿਆ ਉਹ ਲੱਕੜ ਦਾ ਪਾਵਾ ਹੀ, ਬਹੁਤ ਪ੍ਰਸੰਨ ਹੋਏ, ਨਮਸਕਾਰ ਕੀਤੀ ਤੇ ਵਾਪਸ ਆਏ। ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੂੰ ਕਹਿ ਲਵੋ ਕਿ ਅੱਜ ਦੇ ਦਿਨ ਮਹਾਰਾਜ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਸਾਧ ਸੰਗਤ ਜੀ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਕੀਤਾ। ਫਿਰ ਦਾਸ ਦੁਹਰਾ ਦਵੇ ਕਿ ਇੱਕ ਦਿਨ ਦਾ ਫਾਸਲਾ ਹੈ ਇਸ ਗੁਰਪੁਰਬ ਦੇ ਵਿੱਚ, ਪਰ ਕਈ ਵਾਰੀ ਇਹ ਦੋਨੇ ਥਿੱਤਾਂ ਇੱਕ ਦਿਨ ਵਿੱਚ ਆ ਜਾਂਦੀਆਂ ਨੇ। ਕਦੀ ਹੁੰਦਾ ਨਾ ਕਿ ਇੱਕ ਥਿੱਤ ਇੱਕ ਦਿਨ ਵਿੱਚ ਆਉਂਦੀ ਤੇ ਕਦੇ ਹੁੰਦਾ ਕਿ ਦੋ ਥਿੱਤਾਂ ਇੱਕ ਦਿਨ ਵਿੱਚ ਆ ਜਾਂਦੀਆਂ ਨੇ। ਤਾਂ ਕਰਕੇ ਕਿਧਰੇ ਇਹ ਦੋਨੇ ਦਿਨ ਇਕੱਠੇ ਆ ਜਾਂਦੇ ਨੇ ਤੇ ਗੁਰਪੁਰਬ ਸੇਮ ਡੇ ਹੋ ਜਾਂਦਾ, ਵਰਨਾ ਇੱਕ ਦਿਨ ਦਾ ਫਰਕ ਹੈ। ਸਾਡੇ ਧਰਮ ਦੇ ਪੁਰਾਣੇ ਤੋਂ ਪੁਰਾਣੇ ਗ੍ਰੰਥਾਂ ਵਿੱਚ ਸ਼੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਮਹਾਂਪੁਰਖਾਂ ਨੇ ਆਪਣੇ ਮੁਬਾਰਕ ਮੁਖੜੇ ਤੋਂ, ਅੰਮ੍ਰਿਤ ਰਸਨਾ ਤੋਂ ਇਹ ਬਚਨ ਫਰਮਾਇਆ, ਜੋ ਇਤਿਹਾਸ ਸੋ ਦੇ ਪੁਰਾਣੇ ਸਰੋਤਾਂ ਵਿੱਚ ਇਸ ਗੱਲ ਦਾ ਆਪ ਜੀ ਨੇ ਸ਼ਾਖ ਭਰਿਆ ਹੈ। ਮਹਾਰਾਜ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ ਬਾਲ ਅਵਸਥਾ ਦੇ ਵਿੱਚ। ਆਪ ਜੀ ਨੇ ਖੁਦ ਬਾਣੀ ਲਿਖੀ, ਗੂੰਗਿਆਂ ਦੇ ਕੋਲੋਂ ਅਰਥ ਕਰਾਏ, ਹੰਕਾਰੀਆਂ ਦੇ ਹੰਕਾਰ ਤੋੜੇ ਤੇ ਨਹਿ ਮਲੇਸ਼ ਕੋ ਦਰਸ਼ਨ ਦਹਿਓ ਦਾ ਬਚਨ ਆਪ ਜੀ ਨੇ ਪਾਲਿਆ। ਅੱਜ ਸਤਿਗੁਰੂ ਸ੍ਰੀ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਗਰੀਬ ਨਵਾਜ ਜੀ ਦੇ ਜੋਤੀ ਜੋਤ ਸਮਾਵਨ ਦਾ ਅਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ ਜੀ ਦੇ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਹੋਣ ਦਾ ਪਾਵਨ ਦਿਹਾੜਾ ਜਾਣ ਕੇ ਤਖਤ ਸਾਹਿਬ ਜੀ ਵੱਲੋਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਦੇ ਰੋਜ਼ ਤੋਂ ਪ੍ਰਾਰੰਭ ਹੋਏ। ਗੁਰਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਨਿਰਵਿਘਨਤਾ ਦੇ ਸਹਿਤ ਭੋਗ ਪਏ ਨੇ। ਆਪ ਜੀ ਨੇ ਗੁਰਬਾਣੀ ਸਰਵਣ ਕਰਕੇ ਲਾਹਾ ਖੱਟਿਆ ਹੈ ਭਾਈ। ਇਸ ਦੇ ਨਾਲ ਹੀ ਤਖਤ ਸਾਹਿਬ ਜੀ ਦੇ ਉੱਪਰ ਲੜੀਵਾਰ ਗੁਰਸ਼ਬਦ Vichar Katha ਚੱਲ।